Punjab Congress ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ Priyanka Gandhi ਨਾਲ ਮੁਲਾਕਾਤ ਕੀਤੀ ਹੈ। ਇਹ ਮੀਟਿੰਗ ਦਿੱਲੀ ਦੇ ਵਿੱਚ ਹੋਈ ਹੈ। ਖੁਦ ਨਵਜੋਤ ਸਿੱਧੂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਮੁਲਾਕਾਤ ਬਾਰੇ ਦੱਸਿਆ ਹੈ। ਨਵਜੋਤ ਸਿੱਧੂ ਨੇ ਕਿਹਾ ਕਿ ਦਿੱਲੀ ਵਿੱਚ Priyanka Gandhi ਨਾਲ ਮੁਲਾਕਾਤ ਹੋਈ, ਅੱਗੇ ਦੇ ਰਸਤੇ ਨੂੰ ਲੈ ਕੇ ਸਕਾਰਾਤਮਕ ਚਰਚਾ ਕੀਤੀ ਗਈ ਹੈ। ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਨਵਜੋਤ ਸਿੱਧੂ ਦੀ ਮੁਲਾਕਾਤ ਦੇ ਕਈ ਮਾਇਨੇ ਕੱਢੇ ਜਾ ਰਹੇ ਨੇ, ਕਿਉਂਕਿ ਸੂਬਾ ਲੀਡਰਸ਼ਿਪ ਤੋਂ ਨਵਜੋਤ ਸਿੱਧੂ ਨੇ ਲਗਾਤਾਰ ਦੂਰੀ ਬਣਾਈ ਹੋਈ ਹੈ। ਪਾਰਟੀ ਦੀਆਂ ਸਰਗਰਮੀਆਂ ਤੋਂ ਦੂਰ ਸਿੱਧੂ ਇੱਕ ਤੋਂ ਬਾਅਦ ਇੱਕ ਆਪਣੀਆਂ ਰੈਲੀਆਂ ਕਰ ਚੁੱਕੇ ਨੇ। ਹਾਲਾਂਕਿ ਹਾਲੇ ਸਿੱਧੂ ਨੇ ਆਪਣੀਆਂ ਵੱਖਰੀਆਂ ਸਰਗਰਮੀਆਂ ਤੇ ਰੋਕ ਲਾਈ ਹੋਈ ਹੈ। ਇਸ ਦੇ ਨਾਲ ਹੀ ਆਪਣੇ ਤੇ ਹੀ ਸਵਾਲ ਚੁੱਕਣ ਦੇ ਮਾਮਲੇ ਵਿੱਚ ਵੀ ਫਿਲਹਾਲ ਨਵਜੋਤ ਸਿੱਧੂ ਚੁੱਪ ਨੇ। ਵੱਡੀ ਗੱਲ ਇਹ ਕਿ Congress ਦੇ ਕੌਮੀ ਪ੍ਰਧਾਨ Mallikarjun Kharge ਦੀ Punjab ਰੈਲੀ ਵਿੱਚ ਵੀ ਨਵਜੋਤ ਸਿੱਧੂ ਸ਼ਾਮਲ ਨਹੀਂ ਹੋਏ ਸੀ। ਸੂਬਾਈ ਲੀਡਰਸ਼ਿਪ ਦੀਆਂ ਰੈਲੀਆਂ ਤੋਂ ਦੂਰੀ ਦੇ ਨਾਲ-ਨਾਲ ਸਿੱਧੂ ਨੇ Congress ਪ੍ਰਧਾਨ ਦੀ ਰੈਲੀ ਵਿੱਚ ਵੀ ਜਾਣਾ ਮੁਨਾਸਬ ਨਹੀਂ ਸਮਝਿਆ ਸੀ। ਇਹਨਾਂ ਤਮਾਮ ਦੂਰੀਆਂ ਵਿਚਾਲੇ ਨਵਜੋਤ ਸਿੱਧੂ ਨੇ ਹੁਣ ਸਿੱਧਾ ਦਿੱਲੀ ਪਹੁੰਚ ਕੇ Priyanka Gandhi ਨਾਲ ਮੁਲਾਕਾਤ ਕੀਤੀ ਹੈ। ਇਸ ਨੂੰ ਸਿੱਧੂ ਨੇ ਅੱਗੇ ਦੇ ਰਸਤੇ ਲਈ ਸਕਾਰਾਤਮਕ ਚਰਚਾ ਦੱਸਿਆ ਹੈ। ਅਹਿਮ ਹੋਵੇਗਾ ਆਖਰ ਜਦੋਂ ਹੁਣ ਸਿੱਧੂ Punjab ਲੀਡਰਸ਼ਿਪ ਦੀ ਨਾਰਾਜ਼ਗੀ ਦਾ ਸਾਹਮਣਾ ਕਰ ਰਹੇ ਨੇ ਅਤੇ ਦੂਰੀ ਬਣਾਈ ਹੋਈ ਹੈ। ਅਜਿਹੇ ਵਿੱਚ ਕਈ ਕਿਆਸਰਾਈਆਂ ਲੱਗਣਗੀਆਂ ਕਿ ਆਖਿਰ ਦੋਵਾਂ ਲੀਡਰਾਂ ਵਿਚਾਲੇ ਕੀ ਗੱਲ ਹੋਈ।